ਕੋਈ ਜਸ਼ਨ ਮਨਾਉਣ ਵਾਲਾ ਟਾਈਮ ਨਹੀਂ ਆਪਣਾ ਹੈਗਾ। ਸਿੱਖਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚੋ ਤੁਸੀਂ ਤੇ ਆਪਣੇ ਆਪਣੇ ਤੋਂ ਸਾਰਾ ਕੁਛ ਵਾਰ ਦਿੱਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਸਾਹਿਬ ਨੇ ਆਪਣੇ ਤੋਂ ਵਾਰ।
ਕਾਕੇ ਕਾਕੇ, ਆ ਜਾ ਆ ਜਾ ਵੀਰ, ਮੇਲੇ ਚੱਲੀਏ ਮੇਲੇ।
ਚੱਲ ਗਏ ਮੇਲੇ?
ਚਲੋ ਆ ਜਾ, ਚੱਲੀਏ ਮੇਲੇ।
ਚਲੋ ਫਿਰ ਆਪਾਂ ਨੂੰ ਸ਼ਿੰਦਰ ਨੂੰ ਲਈ ਚੱਲ ਗਏ ਨਾਲ।
ਚਲੋ ਆ ਜਾਓ ਫਿਰ, ਆ ਜਾਓ।
ਹੈਂ, ਚਲੋ ਚਲੋ।
ਬੜਾ ਮਾਲ ਬਣਿਆ ਈ ਉੱਥੇ ਮੇਲੇ ਤੇ। ਆ ਜਾਓ ਆ ਜਾਓ।
ਪਕੌੜੇ ਜਲੇਬੀਆਂ ਬੜਾ ਕੁਛ ਉੱਥੇ।
ਉਹ ਬੜਾ ਕੁਝ ਬਣਿਆ ਈ ਭਰਾਵਾ।
ਚਲੋ ਚਲੋ ਚਲੋ, ਛੇਤੀ ਚਲੋ ਫਿਰ।
ਚਲੋ ਚਲੋ ਚਲੋ।
ਹਲੇ ਹੋਰ ਠੀਕ ਠਾਕ ਏ?
ਆ ਵੀ ਆ, ਕੀ ਹਾਲ ਤੇਰਾ?
ਚੱਲ ਗਏ ਮੇਲੇ?
ਵਧੀਆ ਵਧੀਆ। ਕਿਹੜੇ?
ਫਤਿਹਗੜ੍ਹ ਸਾਹਿਬ ਮੇਲਾ ਏ ਸਾਹਿਬਜ਼ਾਦਿਆਂ ਦਾ।
ਅੱਛਾ ਅੱਛਾ।
ਹਾਂ, ਮਿੰਟ ਮਾਰ ਚੱਲ ਗਏ।
ਕਿਵੇਂ?
ਲੈ ਉੱਥੇ ਬੜਾ ਕੁਛ ਏ, ਪਕੌੜੇ, ਜਲੇਬੀਆਂ, ਖਾਣ ਪੀਣ ਨੂੰ ਵੰਨ ਸਵੰਨੇ ਖਾਣੇ, ਛੱਤੀ ਪ੍ਰਕਾਰ ਦੇ ਭੋਜਨ, ਨਜ਼ਾਰਾ ਹੀ ਬੜਾ ਉੱਥੇ ਤਾਂ। ਉੱਠ, ਮਿੰਟ ਮਾਰ ਚੱਲ ਗਏ।
ਉਹ ਕਾਕਾ, ਜ਼ਿਆਦਾ ਹੁੱਲੜਬਾਜੀ ਨਾ ਕਰੋ, ਇੱਥੇ ਬਹੁਤ ਤੁਹਾਨੂੰ ਸਮਝਾਵਾਂ।
ਅੱਛਾ ਜੀ।
ਉਹ ਕਾਕਾ, ਹੁੱਲੜਬਾਜੀ ਨਾ ਕਰੋ। ਆ ਵੀਹ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਉਹ ਦਸਮ ਪਿਤਾ ਦੇ ਜਿਹੜੇ ਸਾਹਿਬਜ਼ਾਦੇ ਸੀਗੇ, ਇਹ ਸ਼ਹੀਦੀ ਦਿਨ ਨੇ। ਆਪਾਂ ਕੋਈ ਮੇਲੇ ਤੇ ਨਹੀਂ ਜਾਣਾ, ਜਲੇਬੀਆਂ ਪਕੌੜੇ ਖਾਣ ਨਹੀਂ ਜਾਣਾ। ਕਿੰਨੀ ਵੱਡੀ ਦੇਣ ਹੈ ਦਸਮ ਪਿਤਾ ਦੀ, ਉਹਨਾਂ ਨੇ ਸਾਰਾ ਹੀ ਪਰਿਵਾਰ ਵਾਰਤਾ। ਨਿੱਕੇ ਨਿੱਕੇ ਬੱਚੇ, ਜਿੱਦਾਂ ਆਪਣਾ ਕੋਈ ਛੋਟਾ ਜਿਹਾ ਬੇਟਾ ਏ ਦਸ ਬਾਰਾਂ ਸਾਲ ਦਾ, ਉਹਨੂੰ ਸੂਈ ਤੱਕ ਚੁੱਭ ਜਾਂਦੀ ਏ ਤੇ ਆਪਣੇ ਕਲੇਜੇ ਚੀਸ ਪੈਂਦੀ। ਉਹਨਾਂ ਨੇ ਤਾਂ ਆਪਣੇ ਦੇਸ਼ ਤੇ ਸਾਰਾ ਪਰਿਵਾਰ ਹੀ ਵਾਰ ਦਿੱਤਾ। ਉਹਨਾਂ ਨੇ ਕੀ ਛੱਡਿਆ ਆਪਦੇ ਕੋਲ? ਆਪਾ ਵਾਰਿਆ, ਮਾਂ ਬਾਪ ਵਾਰੇ, ਮਾਂ ਵਾਰੀ, ਕੋਈ ਛੱਡਿਆ ਹੀ ਨਹੀਂ ਕੁਛ। ਜਿਹੜਾ ਕੁਛ ਉਹਨਾਂ ਨੇ ਪਰ ਸਾਰਾ ਕੁਛ ਦੇਸ਼ ਦੇ ਉੱਪਰ ਵਾਰ ਦਿੱਤਾ। ਆਪਾਂ ਕੋਈ ਉਹਨਾਂ ਦਾ ਇਹ ਹੁੱਲੜਬਾਜੀ ਕਰਨ ਨਹੀਂ ਜਾਣਾ ਉੱਥੇ, ਸੱਤ ਸੱਤ ਉਹਨਾਂ ਦਾ ਅਹਿਸਾਨ ਮੰਨਣ ਜਾਣਾ ਹੈ। ਸਾਰਾ ਦੇਸ਼ ਦੁਖੀ ਹੈ। ਅੱਜ ਸ਼ਹੀਦੀ ਦਿਨ ਚੱਲ ਰਹੇ ਨੇ। ਸ਼ਹੀਦੀ ਦਿਨਾਂ ਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ, ਠੰਡੇ ਬੁਰਜ ਦੀ ਸਜ਼ਾ ਦੇ ਦਿੱਤੀ ਗਈ। ਕਿੰਨਾ ਮਾੜਾ ਉਹ ਪਲ ਹੋਵੇਗਾ ਜਦੋਂ ਜ਼ਾਲਮਾਂ ਨੇ ਦਸਮ ਪਿਤਾ ਦੇ ਛੋਟੇ ਛੋਟੇ ਬੱਚਿਆਂ ਤੇ ਇਹ ਤਸ਼ੱਦਦ ਢਾਇਆ ਹੋਣਾ ਹੈ। ਬੜੇ ਜ਼ਿਆਦਾ ਸ਼ਹੀਦੀ ਦਿਨ ਦੁਖਦਾਈ ਨੇ, ਜਿਨ੍ਹਾਂ ਨੇ ਸਾਡੇ ਪਿੱਛੇ, ਇਹ ਦੇਸ਼ ਪਿੱਛੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਇਹ ਦੇਸ਼ ਦੇਸ਼ ਨਾ ਹੋਤਾ ਅਗਰ ਪਿਤਾ ਦਸ਼ਮੇਸ਼ ਨਾ ਹੋਤਾ। ਆਪਾਂ ਨਰਮ ਭਾਅ ਨਾਲ ਉੱਥੇ ਸੱਤ ਸੱਤ ਨਮਨ ਕਰਨ ਜਾਣਾ ਹੈ, ਨਾ ਕਿ ਆਪਾਂ ਉੱਥੇ ਹੁੱਲੜਬਾਜੀ ਕਰਨ ਜਾਣਾ ਮੇਲੇ ਤੇ। ਉਹਨਾਂ ਦਾ ਅਹਿਸਾਨ ਮੰਨਣਾ ਹੈ ਕਿ ਆਪਾਂ ਜਿਹੜੀ ਆ ਖੁੱਲੀ ਹਵਾ ਲੈ ਰਹੇ ਹਾਂ, ਉਹਨਾਂ ਦੀ ਬਦੌਲਤ ਰਹਿ ਰਹੇ ਹਾਂ। ਇਸ ਮੇਲੇ ਨੂੰ ਮੇਲਾ ਨਾ ਸਮਝੋ, ਇਹ ਇੱਕ ਸ਼ਹੀਦੀ ਦਿਨਾਂ ਦੀ ਯਾਦ ਹੈ ਤੇ ਯਾਦ ਦੀ ਭਾਵਨਾ ਨਾਲ ਜਾਓ।
ਨਹੀਂ ਸ਼ਿੰਦੇ ਬਾਈ, ਸਾਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਪਤਾ ਹੀ ਨਹੀਂ ਸੀ। ਅਸੀਂ ਖੱਪ ਕਰਦੇ ਫਿਰਦੇ ਹਾਂ, ਹੁੱਲੜਬਾਜ਼ੀ ਕਰਦੇ ਫਿਰਦੇ ਹਾਂ। ਉਹਨਾਂ ਗੁਰੂ ਗੋਬਿੰਦ ਸਾਹਿਬ ਨੇ ਆਪ ਵਾਰ ਦਿੱਤਾ। ਛੋਟੇ ਸਾਹਿਬਜ਼ਾਦੇ ਨੀਹਾਂ ਦੀ ਗਲੀ 'ਚ ਸ਼ਹੀਦ ਹੋ ਗਏ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਸਾ ਦੋ ਸਾਹਿਬਜ਼ਾਦੇ ਚਮਕੌਰ ਦੀ ਗਲੀ 'ਚ ਸ਼ਹੀਦ ਹੋ ਗਏ। ਸਾਨੂੰ ਬਹੁਤ ਬਹੁਤ ਸਾਨੂੰ ਇਤਿਹਾਸ ਨਾਲ ਤੁਸੀਂ ਸਾਨੂੰ ਸਮਝਾਇਆ, ਬਹੁਤ ਤਰੀਕੇ ਨਾਲ ਸਮਝਾਇਆ, ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਕਿਵੇਂ ਕਿੱਦਾਂ ਜਾਣਾ। ਸਾਡਾ ਧਿਆਨ ਜਲੇਬੀਆਂ ਵੱਲ, ਖਾਣ ਪੀਣ ਵੱਲ, ਸੱਚ ਬਹੁਤ ਸਾਡੇ ਗਲਤੀ ਹੋ ਗਈ। ਅਸੀਂ ਭਾ ਭਾ ਅਸੀਂ ਪਾ ਪਾਪੀ ਹਾਂ ਉਹਦੇ ਦਰ 'ਤੇ।
ਵਾਹਿਗੁਰੂ ਵਾਹਿਗੁਰੂ ਕਹੋ ਕਾਕਾ, ਵਾਹਿਗੁਰੂ ਵਾਹਿਗੁਰੂ ਕਹੋ।
ਅਸੀਂ ਬਹੁਤ ਵੱਡੀ ਗਲਤੀ।
ਉਹਨਾਂ ਦੀ ਦੇਣ ਆਪਾਂ ਨਹੀਂ ਦੇ ਸਕਦੇ। ਉਹਨਾਂ ਨੇ ਜੋ ਆਪਣੇ ਦੇਸ਼ ਪਿੱਛੇ, ਆਪਣੇ ਪਰਿਵਾਰ ਪਿੱਛੇ ਜੋ ਉਹਨਾਂ ਦੀ ਦੇਣ ਹੈ, ਆਪਾਂ ਉਹ ਦੇਣ ਨਹੀਂ ਦੇ ਸਕਦੇ।
ਹਾਂਜੀ,
ਇਹਨੂੰ ਮੇਲਾ ਨਾ ਸਮਝੋ, ਉੱਥੇ ਆਪਾਂ ਉਹਨਾਂ ਦਾ ਅਹਿਸਾਨ ਮੰਨਣ ਜਾਣਾ ਹੈ। ਕੌਣ ਆਪਦੇ ਛੋਟੇ ਛੋਟੇ ਬੱਚੇ ਵਾਰਦਾ ਕਿਸੇ ਪਿੱਛੇ? ਅੱਜ ਕੱਲ੍ਹ ਦਾ ਭਰਾ ਭਰਾ ਦਾ ਨਹੀਂ ਰਹਿ ਗਿਆ ਤੇ ਉਹਨਾਂ ਨੇ ਸਾਰਾ ਪਰਿਵਾਰ ਵਾਰਤਾ।
ਸਾਰੇ ਵੀਰਾਂ ਨੂੰ, ਹਾਂ, ਸਾਰੇ ਵੀਰਾਂ ਨੂੰ ਬੇਨਤੀ,
ਸਾਰੇ ਵੀਰਾਂ ਨੂੰ ਬੇਨਤੀ ਹੈ, ਸ਼ਹੀਦੀ ਦਿਨਾਂ ਤੇ ਸਾਰੇ ਕੰਮਾਂ ਕਾਰਾਂ ਨੂੰ ਛੱਡ ਕੇ ਉਹਨਾਂ ਨੂੰ ਸੱਤ ਸੱਤ ਨਮਨ ਕਰਨ ਜਾਓ, ਉਹਨਾਂ ਦਾ ਚਰਨਾਂ ਦੇ ਵਿੱਚ ਹਾਜ਼ਰੀ ਲਵਾਓ ਤੇ ਸਾਰੇ ਹੀ ਆਪਾਂ ਵੀਰ ਚੱਲੀਏ।
ਹਾਂ,
ਸ਼ਹੀਦੀ ਦਿਨਾਂ ਦੇ ਵਿੱਚ ਕੋਈ ਮਾੜਾ ਚੰਗਾ ਕਰਮ ਨਾ ਕਰੀਏ। ਸਭ ਸ਼ਹੀਦੀ ਦਿਨਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਚਰਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਬੇਨਤੀ ਏ, ਸਾਰੇ ਵੀਰਾਂ ਨੂੰ ਬੇਨਤੀ ਏ, ਵੱਧ ਚੜ੍ਹ ਕੇ ਫਤਿਹਗੜ੍ਹ ਸਾਹਿਬ ਪਹੁੰਚੋ। ਵੀਹ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਵੱਧ ਚੜ੍ਹ ਕੇ ਕੋਈ ਜਸ਼ਨ ਮਨਾਉਣ ਵਾਲਾ ਟਾਈਮ ਨਹੀਂ ਆਪਣਾ ਹੈਗਾ। ਸਿੱਖਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚੋ ਤੁਸੀਂ ਤੇ ਆਪਣੇ ਆਪਣੇ ਤੋਂ ਸਾਰਾ ਕੁਛ ਵਾਰ ਦਿੱਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਸਾਹਿਬ ਨੇ ਆਪਣੇ ਤੋਂ ਵਾਰਿਆ ਸਾਰਾ ਕੁਝ। ਕੋਈ ਹੁੱਲੜਬਾਜ਼ੀ ਕਰਨ ਦੀ ਲੋੜ ਨਹੀਂ, ਵੱਧ ਚੜ੍ਹ ਕੇ ਪਹੁੰਚੋ। ਆਪਾਂ ਉਹਨਾਂ ਨੂੰ ਉੱਥੇ ਜਾ ਕੇ ਸ਼ਰਧਾਂਜਲੀ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।